ਆਸਟ੍ਰੇਲੀਆ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਲੱਗਿਆ ਹੈ, ਜਿੱਥੇ ਆਸਟ੍ਰੇਲੀਆ ਦੀਆਂ ਕਈ ਯੂਨੀਵਰਸਿਟੀਆਂ ਨੇ ਹੁਣ ਭਾਰਤੀ ਵਿਦਿਆਰਥੀਆਂ ਦੀ ਵੀਜ਼ਾ ਅਰਜ਼ੀ ਤੇ ਅਸਥਾਈ ਰੂਪ ਤੇ ਜੋ ਹੈ ਉਹ ਰੋਕ ਲਾ ਦਿੱਤੀ ਹੈ। ਦੱਸ ਦਈਏ ਕਿ ਕਈ ਯੂਨੀਵਰਸਿਟੀਆਂ ਸ਼ਾਮਿਲ ਨੇ, ਜਿਸ ਦੇ ਵਿੱਚ Federation University, Western Sydney University, Victoria University ਤੇ ਸਾਊਥਰਨ ਕ੍ਰਾਸ ਯੂਨੀਵਰਸਿਟੀ ਦੇ ਵੱਲੋਂ ਕੁਝ ਵਿਦਿਆਰਥੀਆਂ ਦੇ, ਜੋ ਸੂਬੇ ਦੇ ਜੋ ਵਿਦਿਆਰਥੀ ਨੇ, ਉਹਨਾਂ ਦੀ ਵੀਜ਼ਾ ਅਰਜ਼ੀ ਤੇ ਰੋਕ ਲਾ ਦਿੱਤੀ ਹੈ। ਦੱਸ ਦਈਏ ਕਿ ਭਾਰਤ ਦੇ ਕੁੱਲ 6 ਸੂਬੇ ਇਸ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ 'ਚ ਪੰਜਾਬ, ਹਰਿਆਣਾ, ਉੱਤਰਾਖੰਡ, ਉੱਤਰ ਪ੍ਰਦੇਸ਼ ਤੇ ਗੁਜਰਾਤ ਵਰਗੇ ਸੂਬੇ ਜੋ ਨੇ ਉਹ ਸ਼ਾਮਿਲ ਨੇ। ਤੇ ਹੁਣ ਅਸਥਾਈ ਤੌਰ ਤੇ ਜੋ ਹੈ ਆਸਟ੍ਰੇਲੀਆ ਦੇ ਕੁਝ ਯੂਨੀਵਰਸਿਟੀਆਂ ਦੇ ਵੱਲੋਂ ਇਹਨਾਂ ਵਿਦਿਆਰਥੀਆਂ ਦੀ ਵੀਜ਼ਾ ਅਰਜ਼ੀ ਤੇ ਜਾਂ ਕਹਿ ਲਈਏ ਕਿ ਸਟੱਡੀ ਵੀਜ਼ਾ ਜੋ ਨੇ ਉਹਨਾਂ ਤੇ ਅਸਥਾਈ ਤੌਰ ਤੇ ਰੋਕ ਲਾ ਦਿੱਤੀ ਹੈ। ਹਾਲਾਂਕਿ ਇਸ ਰੋਕ ਦਾ ਵਜ੍ਹਾ ਜੋ ਸਾਹਮਣੇ ਆਈ ਹੈ, ਦੱਸ ਦਈਏ ਕਿ ਉਹ ਇਹ ਹੈ ਕਿ ਵਿਦਿਆਰਥੀ ਜੋ ਨੇ ਉਹ ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਆਸਟ੍ਰੇਲੀਆ ਆਉਂਦੇ ਨੇ, ਸਟੱਡੀ ਵੀਜ਼ੇ ਦਾ ਬਹਾਨਾ ਲਾ ਕੇ ਆਉਂਦੇ ਨੇ ਤੇ ਇੱਥੇ ਆ ਕੇ ਰਹਿਣ ਦਾ ਜੋ ਨੇ ਉਹ ਪਲਾਨ ਬਣਾ ਲੈਂਦੇ ਨੇ। ਗਲਤ ਤਰੀਕੇ ਨਾਲ ਜਾਂ ਕਹਿ ਲਈਏ ਕਿ ਗੈਰ ਕਾਨੂੰਨੀ ਢੰਗ ਨਾਲ ਇੱਥੇ ਕੰਮ ਕਰਦੇ ਨੇ ਤੇ ਆਪਣਾ ਪ੍ਰਵਾਸ ਜੋ ਨੇ ਉਹ ਭਾਲਦੇ ਨੇ। ਤੇ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦੀ ਸਿੱਖਿਆ ਪ੍ਰਣਾਲੀ ਦੇ ਖਿਲਾਫ ਹੈ। ਇਸ ਦੇ ਨਾਲ ਜੋ ਹੈ ਇਸੇ ਦੇ ਲਈ ਹੁਣ ਇਹਨਾਂ ਯੂਨੀਵਰਸਿਟੀਆਂ ਦੇ ਵੱਲੋਂ ਇਹ ਅਹਿਮ ਫੈਸਲਾ ਜੋ ਹੈ ਉਹ ਲਿਆ ਗਿਆ ਹੈ ਕਿ ਇਹਨਾਂ 6 ਸੂਬਿਆਂ ਦੇ ਵਿਦਿਆਰਥੀਆਂ ਦੀ ਵੀਜ਼ਾ ਅਰਜ਼ੀ ਜੋ ਹੈ ਉਹ ਅਸਥਾਈ ਤੌਰ ਤੇ ਰੋਕ ਲਾ ਦਿੱਤੀ ਗਈ ਹੈ। ਆਸਟ੍ਰੇਲੀਆ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਵਿਦਿਆਰਥੀ ਆਸਟ੍ਰੇਲੀਆ ਆਉਂਦੇ ਨੇ, ਸਟੱਡੀ ਬੇਸ ਦਾ ਬਹਾਨਾ ਬਣਾ ਕੇ ਇੱਥੇ ਕਹਿ ਸਕਦੇ ਹਾਂ ਕਿ ਰਹਿਣ ਦਾ ਤਰੀਕਾ ਭਾਲਦੇ ਨੇ, ਰਹਿਨੁਮਾਈ ਕਰਦੇ ਨੇ, ਉਹਨਾਂ ਦੇ ਲਈ ਹੁਣ ਇਹ ਅਹਿਮ ਵੱਡਾ ਫੈਸਲਾ ਸਾਹਮਣੇ ਆਇਆ, ਜਿੱਥੇ ਆਸਟ੍ਰੇਲੀਆ ਦੀਆਂ ਕਈ ਯੂਨੀਵਰਸਿਟੀਆਂ, ਜਿਨ੍ਹਾਂ ਵਿੱਚ Federation University, Western Sydney University, Victoria University ਤੇ ਸਾਊਥਰਨ ਕ੍ਰਾਸ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਜੋ ਨੇ ਉਹ ਸ਼ਾਮਿਲ ਨੇ, ਅਹਿਮ ਯੂਨੀਵਰਸਿਟੀਆਂ ਨੇ ਆਸਟ੍ਰੇਲੀਆ ਦੀਆਂ ਕਹਿ ਲਈਏ। ਤਾਂ ਹੁਣ ਇਹਨਾਂ ਯੂਨੀਵਰਸਿਟੀਆਂ ਦੇ ਵੱਲੋਂ ਜੋ ਹੈ ਉਹ 6 ਸੂਬਿਆਂ ਤੇ ਜੋ ਹੈ ਉਹ ਰੋਕ ਲਾ ਦਿੱਤੀ ਗਈ ਹੈ। ਵਿਦਿਆਰਥੀ ਜੋ ਨੇ ਉਹ ਸਟੱਡੀ ਵੀਜ਼ਾ ਤੇ ਜੋ ਨੇ ਉਹ ਫਿਲਹਾਲ ਲਈ ਅਪਲਾਈ ਨਹੀਂ ਕਰ ਸਕਦੇ। ਕਹਿ ਲਈਏ ਕਿ ਗੁਜਰਾਤ ਭਾਰਤ ਦਾ ਅਜਿਹਾ ਸੂਬਾ ਹੈ ਕਿ ਜਿੱਥੇ 20 ਲੱਖ ਤੋਂ ਜ਼ਿਆਦਾ ਵਿਦਿਆਰਥੀ ਕਹਿ ਦਈਏ ਕਿ ਆਸਟ੍ਰੇਲੀਆ ਜੋ ਨੇ ਉਹ ਸਟੱਡੀ ਵੀਜ਼ਾ ਤੇ ਜਾਂਦੇ ਨੇ, ਪਰ ਹੁਣ ਗੁਜਰਾਤ ਲਈ ਵੀ, ਗੁਜਰਾਤ ਦੇ ਵਿਦਿਆਰਥੀਆਂ ਲਈ ਵੀ ਜੋ ਪਹਿਲ ਦੇ ਆਧਾਰ ਤੇ ਆਸਟ੍ਰੇਲੀਆ ਨੂੰ ਚੁਣਦੇ ਸਨ, ਉਹਨਾਂ ਲਈ ਵੀ ਇਹ ਵੱਡਾ ਝਟਕਾ ਹੈ। ਉੱਥੇ ਪੰਜਾਬ ਦੇ ਵਿਦਿਆਰਥੀਆਂ ਲਈ ਵੀ ਅਹਿਮ ਖਬਰ ਹੈ ਕਿ ਹੁਣ ਆਸਟ੍ਰੇਲੀਆ ਦੀ ਕਈ ਯੂਨੀਵਰਸਿਟੀਆਂ ਦੇ ਵੱਲੋਂ ਵੀਜ਼ਾ ਅਰਜ਼ੀ ਤੇ ਅਸਥਾਈ ਰੋਕ ਜੋ ਹੈ ਉਹ ਲਾ ਦਿੱਤੀ ਗਈ ਹੈ।